ਪਿਆਰੇ ਦੋਸਤੋ, SATPAL Singh GiLL ਲੌਂਗੋਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੱਚ ਇੱਕ ਬੋਲਿਆ ਤੇ ਝੂਠ 100 ਬੋਲਿਆ। 100 ਝੂਠ ਬੋਲਣ ਦੇ ਨਾਲੋਂ ਇੱਕ ਸੱਚ ਬੋਲ ਕੇ ਆਪਣੀ ਆਤਮਾ ਤੋਂ ਬੋਝ ਲਾਹ ਦੇਈਦਾ ਹੁੰਦਾ। ਤੇ ਜੇ ਅਸੀਂ 100 ਝੂਠ ਬੋਲ ਕੇ ਇਹ ਗੱਲ ਕਹੀਏ ਵੀ ਦੁਨੀਆ ਸਾਡੇ ਬਾਰੇ ਕੁਝ ਜਾਣਦੀ ਨਹੀਂ, ਇਹ ਸਾਡਾ ਭੁਲੇਖਾ। ਸਿੱਖਾਂ ਦਾ ਕਿਰਦਾਰ ਕਿਸ ਤਰ੍ਹਾਂ ਦਾ ਹੈ? ਮੇਰੇ ਕੋਲ ਆ ਦੋ ਕਿਤਾਬਾਂ ਪਈਆਂ। ਲਾਰਡ ਹਾਰਡਿੰਗ ਲਿਖਦਾ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਉਹਨਾਂ ਨੂੰ ਸਲਾਮ ਕਰਦਾ ਮੈਂ, ਸਲੂਟ ਕਰਦਾ। 7 ਗੋਲੀਆਂ ਨਾਲ ਉਹਨਾਂ ਦਾ ਸਰੀਰ ਵਿੰਨ੍ਹਿਆ ਗਿਆ, ਛਾਤੀ ਵਿੱਚ ਗੋਲੀਆਂ ਖਾ ਕੇ ਜਦੋਂ ਸ਼ਹੀਦੀ ਦਿੱਤੀ, ਉਸ ਤੋਂ ਪਹਿਲਾਂ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖਿਓ ਵੀ ਕਿਵੇਂ ਜਿਹੜੇ ਡੋਗਰਿਆਂ ਦੇ ਖਿਲਾਫ ਸੁਚੇਤ ਕਰਦਾ ਕਰਦਾ ਉਹ ਸੂਰਮਾ ਘਰੇ ਆ ਕੇ ਆਰਾਮ ਨਾਲ ਬੈਠ ਗਿਆ ਤੇ ਅਖੀਰ ਤੇ ਆ ਕੇ ਪੱਤ ਵੀ ਉਸ ਬੰਦੇ ਨੇ ਯੁੱਧ ਦੇ ਮੈਦਾਨ 'ਚ ਕੌਮ ਦੀ ਉਸ ਯੋਧੇ ਨੇ ਰੱਖੀ। ਤੇ ਲਾਰਡ ਹਾਰਡਿੰਗ ਇੱਕ ਭਾਵ ਪੂਰਕ ਸ਼ਰਧਾਂਜਲੀ ਇਮੋਸ਼ਨਲ ਹੋ ਕੇ ਸਿੱਖਾਂ ਦੀ ਸੂਰਬੀਰਤਾ ਤੇ ਬਹਾਦਰੀ ਦੀ ਲਿਖਦਾ, ਕਹਿੰਦਾ ਵੀ ਉਹ ਕਹਿੰਦੇ ਵੀ ਇਸ ਤਰ੍ਹਾਂ ਲਾਰਡ ਹਾਰਡਿੰਗ ਨੇ ਵੀ ਉਹਨਾਂ ਦੀ ਸੂਰਬੀਰਤਾ ਪ੍ਰਤੀ ਆਪਣੀ ਸ਼ਰਧਾਂਜਲੀ ਪੇਸ਼ ਕੀਤੀ ਤੇ ਕਨਿੰਗਮ ਨੇ ਅਤਿਅੰਤ ਭਾਵੁਕ ਹੋ ਕੇ ਲਿਖਿਆ, ਕਿਸੇ ਸਿੱਖ ਨੇ ਈਨ ਨਹੀਂ ਮੰਨੀ ਅਤੇ ਗੁਰੂ ਗੋਬਿੰਦ ਸਿੰਘ ਦੇ ਕਿਸੇ ਸਪੁੱਤਰ ਨੇ ਸ਼ਰਨ ਨਹੀਂ ਮੰਗੀ। ਇਹ ਮੈਂ ਨਹੀਂ ਕਹਿ ਰਿਹਾ ਜੀ, ਆਹ ਪੜ੍ਹ ਲਓ, ਆਹ ਇੱਥੇ ਅੰਡਰਲਾਈਨ ਕੀਤੀਆਂ ਹੋਈਆਂ ਮੇਰੀਆਂ। ਅਗਰ ਉਸ ਵੇਲੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਸੱਚ ਸੁਣ ਲਿਆ ਜਾਂਦਾ, ਹੋ ਸਕਦਾ ਸਿੱਖਾਂ ਦਾ ਸੂਰਜ, ਸਿੱਖ ਰਾਜ ਦਾ ਸੂਰਜ ਕਦੇ ਨਾ ਡੁੱਬਦਾ। ਪਰ ਸਾਨੂੰ ਵਕਤ ਲੰਘੇ ਤੋਂ ਸੋਝੀ ਆਉਂਦੀ ਆ, ਉਦੋਂ ਪਹਿਲਾਂ ਸਾਨੂੰ ਸੋਝੀ ਨਹੀਂ ਆਉਂਦੀ। ਫਿਰ ਦੋਸਤੋ, ਅੰਗਰੇਜ਼ਾਂ ਦੇ ਵਿੱਚ ਇੱਕ ਖਾਸੀਅਤ ਰਹੀ, ਅਸੀਂ ਹਰ ਚੀਜ਼ ਨੂੰ, ਹਰ ਝੂਠੇ ਵਰਤਾਂਤ ਨੂੰ ਘੜਨ ਵਾਸਤੇ ਅਸੀਂ ਕੁਫਰ, ਫਰੇਬ, ਤੋਹਮਤਾਂ, ਕਿਰਦਾਰ ਕੁਸ਼ੀ, ਇਹ ਸਾਡੀ ਇੱਕ ਆਦਤ ਹੈ। ਇਸ ਵੇਲੇ ਤਾਂ ਸਾਡੀ ਇਹ ਆਦਤ ਬਣ ਚੁੱਕੀ।
ਫੇਸਬੁੱਕਾਂ ਦੇ ਉੱਤੇ ਧੀਆਂ ਭੈਣਾਂ ਪੁਣਨੀਆਂ, ਗੰਦੀਆਂ ਗਾਲਾਂ ਕੱਢਣੀਆਂ। ਕਿਸੇ ਬੰਦੇ ਨੇ, ਵੇਖੋ, ਹਰ ਬੰਦਾ ਸੁਤੰਤਰ ਆ, ਤੁਹਾਡੇ ਪ੍ਰਤੀ ਕਿਸੇ ਦੀ ਸੋਚ ਨੈਗੇਟਿਵ ਹੈ, ਕਿਸੇ ਦੀ ਪੋਜ਼ਿਟਿਵ ਹੈ। ਕਿਸੇ ਵਾਸਤੇ ਤੁਸੀਂ ਚੰਗੇ ਹੋ, ਕਿਸੇ ਵਾਸਤੇ ਬਹੁਤ ਚੰਗੇ ਹੋ, ਕਿਸੇ ਵਾਸਤੇ ਤੁਸੀਂ ਮਾੜੇ ਹੋ, ਕਿਸੇ ਵਾਸਤੇ ਬਹੁਤ ਮਾੜੇ ਹੋ। ਪਰ ਦਲੀਲ ਦਾ ਜਵਾਬ ਦਲੀਲ ਨਾਲ ਦਿਓ। ਇਹ ਥੋੜ੍ਹੀ ਆ ਵੀ ਜੇ ਤੁਹਾਡੇ ਕੋਈ ਵਿਚਾਰਾਂ ਨਾਲ ਸਹਿਮਤ ਨਹੀਂ ਹੁੰਦਾ ਤੇ ਉਹਨੇ ਤੁਹਾਨੂੰ ਸਵਾਲ ਕਰ ਲਿਆ ਤੇ ਤੁਸੀਂ ਉਹਨੂੰ ਅੱਗੋਂ ਗੰਦ ਬਕਣਾ ਸ਼ੁਰੂ ਕਰ ਦਿਓ। ਇਹ ਸਿੱਖਾਂ ਦਾ ਕਿਰਦਾਰ ਨਹੀਂ ਹੈ। ਉਹ ਕਿਰਦਾਰ ਮੈਂ ਤੁਹਾਨੂੰ ਦਿਖਾ ਦਿੱਤਾ। ਪੜ੍ਹਿਆ ਕਰੋ, ਜਦੋਂ ਪੜ੍ਹਦੇ ਆ ਨਾ ਅਸੀਂ, ਅਸੀਂ ਕੀ ਗਵਾਇਆ ਤੇ ਕੀ ਪਾਇਆ, ਫਿਰ ਪਤਾ ਲੱਗਦਾ। ਹੁਣ ਇਸ ਵੇਲੇ ਸਰਦਾਰ ਰਾਜਦੇਵ ਸਿੰਘ ਖਾਲਸਾ ਤੇ ਸਰਦਾਰ ਜਸਬੀਰ ਸਿੰਘ ਰੋਡੇ ਤੇ ਤੀਜਾ ਭਾਈ ਮਨਜੀਤ ਸਿੰਘ, ਇਹ ਤਿੰਨ ਬੰਦੇ ਅੱਜ ਫੇਰ ਚਰਚਾ ਦੇ ਵਿੱਚ ਆ। ਇਹਨਾਂ ਦਾ ਪਿਛਲਾ ਕਿਰਦਾਰ ਮੇਰੇ ਨਾਲੋਂ ਤੁਸੀਂ ਬਿਹਤਰ ਜਾਣਦੇ ਹੋ। ਇਹ ਕਿਤਾਬ ਹੈ ਖੁੱਲ੍ਹੇ ਭੇਦ, ਇੱਕ IPS ਅਫਸਰ ਦੀ, Chief of Intelligence Bureau MK ਧਰ, ਉਹਨਾਂ ਵੱਲੋਂ ਲਿਖੀ ਹੋਈ ਆ। ਇਹ ਇੱਕ ਦਸਤਾਵੇਜ਼ੀ ਡਾਕੂਮੈਂਟ ਹੈ, ਕਿਉਂਕਿ ਜਿੰਨੇ ਫਿਰਦੇ ਆ ਨਾ, ਜੋ ਇਹਨਾਂ ਦੀਆਂ ਕਰਤੂਤਾਂ ਇਹਦੇ ਵਿੱਚ ਸਮਾਈਆਂ ਹੋਈਆਂ, ਤੇ ਇੱਕ ਵੀ ਸਿੱਖ ਲੀਡਰ ਨੇ ਇਹਨੂੰ ਚੈਲੰਜ ਨਹੀਂ ਕੀਤਾ। ਇੱਕ ਬੰਦਾ ਹੈ ਜਿਹਦੇ ਪ੍ਰਤੀ ਇਹਦੇ ਵਿੱਚ ਸਾਫ਼ ਲਿਖਿਆ ਗਿਆ, ਉਸ ਬੰਦੇ ਨੂੰ ਚੰਗਾ ਇਨਸਾਨ ਲਿਖਿਆ ਗਿਆ, ਉਹ ਆ ਸਰਦਾਰ ਅਤਿੰਦਰਪਾਲ ਸਿੰਘ ਖਾਲਸਤਾਨੀ। ਤੇ ਅਸੀਂ ਉਹਨੂੰ ਕਿੱਥੇ ਰੱਖਿਆ ਹੋਇਆ, ਇਹ ਤੁਸੀਂ ਅੰਦਾਜ਼ਾ ਲਾ ਲਓ। ਇਸ ਕਿਤਾਬ ਦੇ ਵਿੱਚ ਦੋਸ਼ਾਂ ਤੋਂ ਉਹ ਬਚਿਆ ਇਕੱਲਾ, ਮਤਲਬ ਸਭ ਤੋਂ ਥੋੜ੍ਹਾ ਜ਼ਿਕਰ ਉਹਦਾ ਆਉਂਦਾ, ਪਰ ਦੋਸ਼ ਉਹ ਤੇ ਕੋਈ ਨਹੀਂ ਹੈਗਾ ਇਹਦੇ 'ਚ। ਮੇਰੇ ਜਿੰਨਾ ਕੁ ਮੈਂ ਪੜ੍ਹਿਆ, ਹੋ ਸਕਦਾ ਕੋਈ ਮੇਰੇ ਨਾਲੋਂ ਵੱਧ ਪੜ੍ਹੀ ਹੋਵੇ, ਕੋਈ ਸਮਝ ਮੇਰੇ ਨਾਲੋਂ ਜ਼ਿਆਦਾ ਰੱਖਦਾ ਹੋਵੇ, ਉਹ ਮੈਨੂੰ ਕਮੈਂਟਾਂ ਵਿੱਚ ਦੱਸ ਦਿਓ। ਹੁਣ ਇਹਦੇ 'ਚ ਤਿੰਨ ਬੰਦਿਆਂ ਦਾ MK ਧਰ ਜ਼ਿਕਰ ਕਰਦਾ ਵੀ ਜਿਨ੍ਹਾਂ ਨੇ ਮੇਰਾ ਉਸ ਮੂਵਮੈਂਟ ਦੇ ਵਿੱਚ ਬਹੁਤ ਸਾਥ ਦਿੱਤਾ। ਉਹ ਕੌਣ ਕੌਣ ਨੇ? ਇਸ ਵਾਰ ਮੇਰੀ ਸਹਾਇਤਾ ਜਸਬੀਰ ਸਿੰਘ ਦੇ ਚਾਚਾ ਹਰਚਰਨ ਸਿੰਘ, ਜਿਹੜੇ ਕੈਪਟਨ ਹਰਚਰਨ ਸਿੰਘ ਰੋਡੇ, ਰਾਜਦੇਵ ਸਿੰਘ ਖਾਲਸਾ, ਇਹ ਰਾਜਦੇਵ ਸਿੰਘ ਬਰਨਾਲਾ ਲਿਖਿਆ ਇੱਥੇ, ਪਰ ਉਹਨਾਂ ਨੇ ਜ਼ਿਕਰ ਕੀਤਾ ਜੋ 1999 ਵਿੱਚ ਲੋਕ ਸਭਾ ਦੇ ਮੈਂਬਰ ਚੁਣੇ, ਤੇ ਹਰਜਿੰਦਰ ਸਿੰਘ ਰਾਮਦਾਸ, ਜਿਹਦਾ ਕਿ ਉਸ ਵੇਲੇ ਗੁਰਜੀਤ ਫੈਡਰੇਸ਼ਨ ਉਹਨਾਂ ਨੇ ਕਤਲ ਕਰ ਦਿੱਤਾ ਸੀ, ਉਹ ਕਦੇ ਫਿਰ ਆਪਾਂ ਗੱਲ ਕਰਾਂਗੇ। ਇਹ ਕਿਤਾਬ ਦਾ ਪੰਨਾ ਨੰਬਰ ਹੈਗਾ 347, ਆਹ ਤੁਸੀਂ ਪੜ੍ਹ ਸਕਦੇ ਹੋ। ਆਹ ਤਿੰਨਾਂ ਦਾ ਜ਼ਿਕਰ ਹੈ ਆਹ ਜਿੱਥੇ ਮੇਰੀ ਉਂਗਲ ਲੱਗੀ ਹੋਈ ਆਹ ਇਹ ਕਿਤਾਬ ਹੈ।
ਤੁਸੀਂ ਅੱਜ ਇਹਨਾਂ ਫਿਰ ਵੀ ਨਹੀਂ ਸਮਝ ਰਹੇ, ਕਿਉਂਕਿ ਅੱਜ ਦੀ ਪੀੜ੍ਹੀ ਇਹਨਾਂ ਬਾਰੇ ਕੁਝ ਜਾਣਦੀ ਨਹੀਂ ਹੈ। ਹੁਣ ਮੈਂ ਗੱਲ ਤੇ ਆਵਾਂ ਟਿਕਾਣੇ ਤੇ। ਹੁਣ ਵੇਖੋ, 1984 ਦਾ ਅਟੈਕ ਹੁੰਦਾ, ਦਰਬਾਰ ਸਾਹਿਬ ਤੇ ਹਮਲਾ ਹੋਇਆ। ਆਪਾਂ ਹਮਲਾ ਗਿਣਦੇ ਹਾਂ ਨਾ, ਸਿੱਖ ਕੌਮ ਤੇ ਹਮਲਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਕੌਮ ਦਾ ਮਲੀਆਮੇਟ ਸਾਡੀ ਕੌਮ ਦਾ ਕੀਤਾ ਗਿਆ, ਸਾਡਾ ਧਾਰਮਿਕ ਲਿਟਰੇਚਰ ਸਾਰਾ ਸਾੜਿਆ ਗਿਆ। ਕਿੰਨਾ ਵੱਡਾ ਨੁਕਸਾਨ ਹੋਇਆ, ਉਹ ਅਸੀਂ ਜਿਹੜੇ ਬੰਦੇ ਤਾਂ ਨੌਲੇਜ ਰੱਖਦੇ ਉਹਨਾਂ ਨੂੰ ਪਤਾ ਹੈ, ਤੇ ਜਿਹੜੇ ਭੀੜਾਂ ਦੇ ਵਿੱਚ ਭੀੜ ਦਾ ਹਿੱਸਾ ਬਣਦੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਹੁਣ ਉਸ ਵੇਲੇ ਫੌਜ ਦੇ ਸਿੱਖ ਨੌਜਵਾਨ ਬਾਗੀ ਹੋ ਗਏ, ਬੈਰਕਾਂ ਛੱਡ ਦਿੱਤੀਆਂ ਤੇ ਕੈਪਟਨ ਹਰਚਰਨ ਸਿੰਘ ਦੀ ਜਲੰਧਰ ਉਸ ਵੇਲੇ ਪੋਸਟਿੰਗ ਸੀ। ਉਹ ਦਰਬਾਰ ਸਾਹਿਬ ਆਇਆ ਵੀ 6 ਜੂਨ ਨੂੰ, ਸੰਤਾਂ ਦੀ ਸ਼ਨਾਖਤ ਵੀ ਕਰਕੇ ਗਿਆ, ਪਰ ਉਹ ਅਸਤੀਫਾ ਨਹੀਂ ਦੇ ਸਕਿਆ। ਇਹਦਾ ਜਵਾਬ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ, ਕਿਉਂ ਨਹੀਂ ਦੇ ਸਕਿਆ। ਤੇ ਕਿੰਨੇ ਸਿੱਖ ਫੌਜੀ, ਜਿਨ੍ਹਾਂ ਨੂੰ ਅਸੀਂ ਧਰਮੀ ਫੌਜੀ ਕਹਿੰਦੇ ਹਾਂ, ਮੈਂ ਸਾਰਿਆਂ ਨੂੰ ਸਲੂਟ ਕਰਦਾ ਉਹਨਾਂ ਨੂੰ, ਮੈਂ ਸਿਰ ਝੁਕਦਾ ਉਹਨਾਂ ਦੇ ਪੈਰਾਂ ਦੇ ਵਿੱਚ। ਅਸੀਂ ਉਹਨਾਂ ਦੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ। ਕਿਵੇਂ ਅਸੀਂ ਉਹਨਾਂ ਨੂੰ ਰੋਲਿਆ ਸਾਡੀ ਕੌਮ ਨੇ, ਕੀ ਉਹਨਾਂ ਚੋਂ ਅਸੀਂ ਨਹੀਂ ਸੀ ਜਿਤਾ ਸਕਦੇ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਅੰਮ੍ਰਿਤਸਰ ਦੀ ਜੇਲ੍ਹ 'ਚ ਬੈਠਾ, ਕਿੰਨੇ ਕੁ ਪਤਾ ਲੈਣ ਜਾਂਦੇ ਆ? ਤੁਹਾਡੇ ਬ੍ਰੇਨ ਵਾਸ਼ ਕੀਤੇ ਜਾਂਦੇ। ਉਹ ਅਸਤੀਫਾ ਨਹੀਂ ਦੇ ਸਕਿਆ, ਸੰਤਾਂ ਦਾ ਨਾਲੇ ਸਕਾ ਭਰਾ ਸੀ। ਤੇ ਤੁਹਾਡੇ ਵਿੱਚੋਂ ਬਹੁਤੇ ਲੋਕਾਂ ਨੂੰ ਨਹੀਂ ਸ਼ਾਇਦ ਪਤਾ ਹੋਊਗਾ ਵੀ ਸੰਤਾਂ ਦਾ ਜਿਹੜਾ ਸਕਾ ਭਰਾ ਸੀ ਭਾਈ ਵੀਰ ਸਿੰਘ, ਉਹ ਸੰਤਾਂ ਦੇ ਨਾਲ ਹੀ ਉੱਥੇ 84 'ਚ ਸ਼ਹੀਦ ਹੋ ਗਿਆ ਸੀ। ਸੰਤਾਂ ਨੇ ਉਸ ਵੇਲੇ ਸਾਰੇ ਪਰਿਵਾਰ ਨੂੰ ਬੁਲਾਇਆ ਸੀ, ਆਪਣੇ ਬੱਚਿਆਂ ਨੂੰ ਵੀ, ਵੀ ਤੁਸੀਂ ਵੀ ਇੱਥੇ ਆ ਕੇ ਸਾਡੇ ਨਾਲ ਸ਼ਹੀਦੀਆਂ ਦੇਣੀਆਂ। ਚਲੋ ਬੀਬੀ ਜੀ ਮੇਰਾ ਖਿਆਲ ਨਹੀਂ ਜਾ ਸਕੇ, ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ, ਕਿਤੇ ਫਿਰ ਵੱਖਰਾ ਵਿਸ਼ਾ ਕਰਾਂਗੇ। ਤੇ ਅੰਗਰੇਜ਼ਾਂ ਦੇ ਵਿੱਚ ਵੀਰੋ ਇੱਕ ਇਮਾਨਦਾਰੀ ਸੀ, ਉਹ ਜਦੋਂ ਆਹ ਜਿੱਥੇ ਗੱਲਾਂ ਲਿਖਦੇ ਆ ਤੇ ਜੰਗ ਜਿੱਤਣ ਤੋਂ ਬਾਅਦ ਉਹ ਜਦੋਂ ਕਨਿੰਗਮ ਤੇ ਉਹ ਚਿੱਠੀ ਲਿਖਦੇ ਮਹਾਰਾਣੀ ਇੰਗਲੈਂਡ ਨੂੰ, ਕਹਿੰਦੇ ਵੀ ਅਸੀਂ ਜੰਗ ਜਿੱਤੇ ਜ਼ਰੂਰ ਹਾਂ, ਪਰ ਅਸੀਂ ਜਿੱਤ ਕੇ ਵੀ ਹਾਰ ਗਏ। ਅਸੀਂ ਜੰਗ ਜਿੱਤੀ ਆ ਫਰੇਬੀ, ਬੇਈਮਾਨੀ, ਧੋਖੇਬਾਜ਼ੀ ਨਾਲ। ਸਿੱਖਾਂ ਦੇ ਨਾਲ ਦੇ ਧੋਖਾ ਨਾ ਕਰਦੇ, ਉਹਨਾਂ ਦੇ ਜਰਨੈਲ ਉਹਨਾਂ ਨੂੰ ਧੋਖਾ ਨਾ ਦਿੰਦੇ, ਅਸੀਂ ਤਾਂ ਹਥਿਆਰ ਸੁੱਟਣ ਵਾਲੇ ਸੀ। ਬੇਈਮਾਨੀ ਨਾਲ ਜਿੱਤੀ ਹੋਈ ਜੰਗ ਨੂੰ ਜਿੱਤੀ ਹੋਈ ਜੰਗ ਨਹੀਂ ਕਿਹਾ ਸਕਦਾ। ਇਹ ਅੰਗਰੇਜ਼ਾਂ ਨੇ ਕਬੂਲ ਕੀਤਾ। ਅਸੀਂ ਕਰ ਲਾਂਗੇ? ਸਾਡੇ ਤਾਂ ਇੱਕ ਅਸੀਂ ਤਾਂ ਇਹ ਆ ਵੀ ਅਸੀਂ ਝੁਕਾਉਣਾ ਅਗਲੀ ਧਿਰ ਨੂੰ, ਭਲਾ ਆਪਣਾ ਹੀ ਹੋਵੇ ਉਹ, ਕਿਵੇਂ ਝੁਕਾਉਣਾ। ਸਾਡੇ 'ਚ ਤਾਂ ਇਹ ਆ, ਜਦੋਂ ਭੀੜ ਦਾ ਹਿੱਸਾ ਇਵੇਂ ਹੀ ਕਰਦਾ ਸਾਡਾ, ਪਰ ਅਸੀਂ ਕਦੇ ਸੋਚ ਸਮਝ ਤੋਂ ਕੰਮ ਨਹੀਂ ਲੈਂਦੇ।
ਅਸੀਂ ਹੁਣ ਤੱਕ ਪੰਥਕ ਭੇਖ ਦੇ ਟਰੈਪ ਦੇ ਵਿੱਚ ਬਹੁਤ ਫਸੇ ਹਾਂ। ਪਹਿਲਾਂ ਇਸੇ ਸੰਵਿਧਾਨ ਦੇ ਨਾਂ ਤੇ ਬਾਦਲ ਸਾਹਿਬ ਨੇ 1984 ਚ ਇਹਦੀ 25B ਦੀ ਧਾਰਾ ਸਾੜੀ ਤੇ ਸਾੜ ਕੇ ਜਦੋਂ ਉਹਨੇ ਕਿਹਾ ਵੀ ਮੈਂ ਨਹੀਂ ਮੰਨਦਾ ਸੰਵਿਧਾਨ ਨੂੰ, ਤੇ ਅਸੀਂ ਉਹਨਾਂ ਨੂੰ ਮੋਢਿਆਂ ਤੇ ਚੱਕ ਲਿਆ। ਫਸ ਗਏ ਅਸੀਂ ਭੇਖ 'ਚ, ਉਸੇ ਸੰਵਿਧਾਨ ਦੀਆਂ ਬਾਅਦ 'ਚ ਸਹੁੰਆਂ ਚੱਕਦੇ ਰਹੇ। ਐਵੇਂ ਸਰਦਾਰ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਮਾਨ, ਉਹਨਾਂ ਨੇ ਵੀ ਇੱਕ ਸਾਈਨ ਨਹੀਂ ਕੀਤੇ ਇਹਦੇ ਖਰੜੇ ਤੇ, ਪਰ ਸਹੁੰਆਂ ਉਹ ਵੀ ਸਪੀਕਰ ਤੱਕ ਅਹੁਦੇ ਉਹ ਵੀ ਮਾਣਦੇ ਰਹੇ ਇਸੇ ਸੰਵਿਧਾਨ ਦੀਆਂ ਚੱਕ ਕੇ। ਤੇ ਅੱਜ ਵੀ ਸਾਡੇ ਨਾਲ ਜਿਹੜਾ ਫੇਰ ਇਹਦੇ ਨਾਂ ਦੇ ਉੱਤੇ ਜਿਹੜਾ ਇੱਕ ਬਹੁਤ ਵੱਡਾ ਸਾਡੇ ਨਾਲ ਉਹ ਖੇਡਿਆ ਗਿਆ, ਖੇਡ ਖੇਡੀ ਗਈ। ਪਰ ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਵੀ ਮੈਂ ਗੱਲ ਕਰਾਂ ਗਲਤੀ ਦੀ, ਜਿੱਥੇ ਗਲਤੀ ਦੀ ਗੱਲ ਹੀ ਕਰਦੇ ਹਾਂ। ਅਸੀਂ ਟਰੈਪ 'ਚ ਕਿਵੇਂ ਫਸਦੇ ਹਾਂ, ਅਸੀਂ ਭੇਖੀ ਟਰੈਪ 'ਚ ਕਿਵੇਂ ਫਸਦੇ ਹਾਂ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਕੋਲੋਂ ਨਸ਼ਾ ਫੜਿਆ ਗਿਆ, ਚਲੋ ਰਿਕਵਰੀ ਥੋੜ੍ਹੀ ਹੋਈ, ਬਹੁਤੀ ਹੋਈ। ਮੈਂ ਹੁਣ ਜਿਹੜੀ ਗੱਲ ਕਰਨ ਲੱਗਾ, ਉਹ ਸਮਗਲਰ ਨਹੀਂ ਗਾ, ਉਹ ਯੂਜ਼ਰ ਹੈ। ਉਹਨੂੰ ਆ NDPS act ਮੇਰੇ ਕੋਲੇ ਪਿਆ, ਇਹ ਵੀ ਰੋਗੀ ਮੰਨਦਾ। ਜਿੱਥੇ NDPS act ਸਜ਼ਾ ਦੇਣ ਦਾ ਅਧਿਕਾਰ ਰੱਖਦਾ, ਉੱਥੇ ਤੁਹਾਨੂੰ ਸੁਧਰਨ ਦਾ ਮੌਕਾ ਵੀ ਦਿੰਦਾ। ਚੰਗੀ ਗੱਲ ਸੀ ਇਸ ਗੱਲ ਨੂੰ ਕਬੂਲ ਕਰ ਲਿਆ ਜਾਂਦਾ, ਕਿਉਂਕਿ ਉਹਨੇ ਕਬੂਲ ਕੀਤਾ। ਸਾਰੀ ਵੀਡੀਓਗ੍ਰਾਫੀ, ਕੁਝ ਪੱਤਰਕਾਰ ਕਹਿੰਦੇ ਜੀ ਉਹ, ਕਿਉਂਕਿ ਇਹ ਜਨਤਕ ਨਹੀਂ ਕੀਤੀ ਜਾ ਸਕਦੀ ਹੁੰਦੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਜਦੋਂ ਚਲਾਨ ਜਾਊਗਾ ਕੋਰਟ ਦੇ ਵਿੱਚ ਜਾਊਗੀ। ਆ ਧਾਰਾ 64 ਜਿਹੜੀ ਹੈਗੀ ਆ, ਮਨੋਰੋਗੀ ਮੰਨਦੀ ਆ ਨਸ਼ੇ ਵਾਲਿਆਂ ਨੂੰ। ਇਸੇ ਤਰ੍ਹਾਂ ਹੀ ਧਾਰਾ 39 ਜਿਹੜੀ ਆ, ਜੇ ਕੋਈ ਛੱਡਣਾ ਚਾਹੁੰਦਾ ਤੇ ਉਹ ਜੇਕਰ ਉਹ ਫੜਿਆ ਗਿਆ, ਉਹ ਛੱਡਣਾ ਚਾਹੁੰਦਾ, ਅਦਾਲਤ ਦੇ ਸਾਹਮਣੇ ਆਪਣਾ ਉਹ ਬਿਆਨ ਕਲਮਬੰਦ ਕਰਾਊਗਾ ਵੀ ਮੈਂ ਯੂਜ਼ ਕਰਦਾ ਜੀ, ਨਸ਼ਾ ਲੈਨਾ, ਮੈਂ ਰੋਗੀ ਆ, ਮੇਰਾ ਇਲਾਜ ਕਰਾ ਦਿੱਤਾ ਜਾਵੇ, ਇਦੋਂ ਮੁੜ ਕੇ ਮੈਂ ਇਹੋ ਜਿਹਾ ਗੁਨਾਹ ਨਹੀਂ ਕਰੂੰਗਾ, ਤੇ ਮਾਫੀ ਮਿਲਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਏਡੀ ਵੱਡੀ। ਹੁਣ ਵੀਰੋ ਉਹਦੇ 'ਚ ਵੇਖੋ ਕਿ ਉਹੀ ਕੁਛ ਵੀ ਸਾਡੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਜੀ ਡੋਪ ਦੇ ਵਿੱਚ। ਕਈ ਵਿਦਵਾਨ ਫੇਸਬੁੱਕੀ ਉਹ ਰਾਤ ਨੂੰ ਪਿਆ ਕੇ ਜੀ ਕੋਈ ਗੋਲੀ ਖਵਾ ਕੇ ਡੋਪ ਕਰਾ ਲਿਆ ਹੋਊਗਾ। ਹੁਣ ਰਾਜਦੇਵ ਸਿੰਘ ਖਾਲਸਾ ਜੀ ਤੇ ਵਕੀਲ ਸਾਹਿਬ, ਤੁਸੀਂ ਪੜ੍ਹੇ ਲਿਖੇ ਹੋ, ਵਕੀਲ ਹੋ, ਤੁਸੀਂ ਹਾਈ ਕੋਰਟ ਜਾਓ, ਪਟੀਸ਼ਨ ਪਾਓ, ਇੱਕ ਬੋਰਡ ਬਣ ਜਾਵੇ ਉਹਦਾ ਡੋਪ ਟੈਸਟ ਕਰਾਉਣ ਦਾ, PGI ਦਾ ਬਣ ਜਾਵੇ, DMC ਚੋਂ ਕਰਾ ਲਓ, CMC ਚੋਂ ਕਰਾ ਲਓ, ਅਪੋਲੋ ਚੋਂ ਕਰਾ ਲਓ, ਸਟੇਟ ਤੋਂ ਬਾਹਰ ਕਰਵਾ ਸਕਦੇ ਹੋ, ਤੁਹਾਨੂੰ ਅਧਿਕਾਰ ਦਿੰਦਾ ਕਾਨੂੰਨ। 6 ਮਹੀਨੇ ਤੱਕ ਦਾ ਵੀ ਡੋਪ ਦਾ ਰਿਜ਼ਲਟ ਆਉਂਦਾ। ਤੁਸੀਂ ਪਿਛਲੇ 1 ਮਹੀਨੇ ਦਾ 15 ਦਿਨ ਦਾ ਹੀ ਕਰਾ ਕੇ ਦੇ ਦਿਓ, ਚਲੋ ਇੱਕ ਦਿਨ ਉਹ ਕਸਟਡੀ 'ਚ ਰਿਹਾ, ਤੁਹਾਡੇ ਮਨ ਦੀ ਸ਼ੰਕਾ ਵੀ ਰਾਤ ਨੂੰ ਪੁਲਿਸ ਨੇ ਕੁਛ ਕਰ ਦਿੱਤਾ ਹੋਊ, ਪਰ ਜਿਹੜਾ ਡੋਪ ਆ ਤੁਸੀਂ ਕਰਵਾ ਲਓ, ਸਗੋਂ ਸੰਗਤ ਅੱਗੇ ਸੱਚ ਸਾਹਮਣੇ ਆਉਣਾ ਚਾਹੀਦਾ। ਜੇ ਪੁਲਿਸ ਨੇ ਝੂਠਾ ਪਰਚਾ ਦਿੱਤਾ, ਅਸੀਂ ਤੁਹਾਡੇ ਨਾਲ ਜਾ ਕੇ ਉੱਥੇ ਨਾਅਰੇ ਲਾਵਾਂਗੇ ਔਰ ਸੜਕ 'ਤੇ ਬੈਠਾਂਗੇ, ਜਿੰਨੀ ਮਰਜ਼ੀ ਕੀਮਤ ਚੁਕਾਉਣੀ ਪਵੇ, ਸਜ਼ਾ ਦਵਾ ਕੇ ਉੱਠਾਂਗੇ ਜੇ ਕਿਸੇ ਪੁਲਿਸ ਅਫਸਰ ਨੇ ਗਲਤ ਪਰਚਾ ਦਿੱਤਾ।
ਪੇਟੀਐਮ ਦੇ ਪੈਸੇ ਜਿਹੜੇ ਹੋਏ ਆ, ਉਹ ਕਿੰਨੇ ਘੰਟੇ ਪਹਿਲਾਂ ਹੋਏ ਆ, ਸਾਰਾ ਡਾਕੂਮੈਂਟਲੀ ਪ੍ਰੂਫ ਆ ਉਹਨਾਂ ਕੋਲ। ਉਹ ਰੋਗੀ ਆ, ਚੰਗੀ ਗੱਲ ਆ, ਉਹ ਗਲਤੀ ਇਨਸਾਨ ਤੋਂ ਹੁੰਦੀ ਆ, ਮੈਥੋਂ ਬੜੀਆਂ ਹੋਈਆਂ, ਮੈਂ ਕਦੇ ਨਹੀਂ ਲੁਕਾਉਂਦਾ। ਮੈਂ ਰੱਜ ਕੇ ਸ਼ਰਾਬ ਪੀਂਦਾ ਰਿਹਾ, ਨਸ਼ਾ ਵੀ ਕਰਦਾ ਰਿਹਾ, ਫਿਰ ਕੀ ਹੋ ਗਿਆ ਯਾਰ, ਕਰ ਲਿਆ। ਸਮਾਜ ਦਾ ਇੱਕ ਹਿੱਸਾ ਰਹੇ ਆ, ਜੇ ਸਾਨੂੰ ਇੱਕ ਉਹ ਚੀਜ਼ ਚੁੰਬੜ ਗਈ, ਅਸੀਂ ਕਿਹੜਾ ਕੋਈ ਰੱਬ ਹੈ? ਗਲਤੀ ਤਾਂ ਇੱਕ ਰੱਬ ਨਹੀਂ ਕਰ ਸਕਦਾ। ਤੇ ਜਿਹੜੇ ਬੰਦੇ ਨੇ ਸਮਝ ਲਓ ਜ਼ਿੰਦਗੀ 'ਚ ਗਲਤੀ ਨਹੀਂ ਨਾ ਕੀਤੀ, ਉਹਨੇ ਚੰਗਾ ਕੰਮ ਵੀ ਨਹੀਂ ਕੀਤਾ। ਅਸੀਂ ਟਰੈਪ ਦਾ ਸ਼ਿਕਾਰ ਕਿਵੇਂ ਹੁੰਦੇ? ਹੁਣ ਅਸੀਂ ਇੱਕ ਚੀਜ਼ ਦੇਖ ਲਈ ਵੀ ਉਹ ਨਸ਼ੇ ਛਡਾਉਂਦਾ ਸੀ ਜੀ, ਇਹ ਹੋ ਨਹੀਂ ਸਕਦਾ। ਵੀਰੋ, ਇਸ ਭੇਖ ਦੇ ਥੱਲੇ ਬਹੁਤ ਕੁਝ ਹੁੰਦਾ। ਇਹੀ ਗੱਲ ਕਿਤੇ ਡੇਰਾ ਸੱਚਾ ਸੌਦਾ ਸਾਧ ਦੇ ਪ੍ਰੇਮੀ ਮੰਨ ਲੈਂਦੇ ਵੀ ਸਾਡਾ ਬਾਬਾ ਗਲਤ ਆ, ਸਾਡੇ ਬਾਬੇ ਨੇ ਗਲਤੀ ਆ ਕੀਤੀ ਆ, ਸ਼ਾਇਦ ਪੰਜਾਬ ਨੂੰ ਵੀ ਇੰਨਾ ਸੰਤਾਪ ਨਾ ਭੋਗਣਾ ਪੈਂਦਾ ਤੇ ਸੌਦੇ ਸਾਧ ਦਾ ਮੂੰਹ ਵੀ ਦੁਨੀਆ 'ਚ ਸ਼ਾਇਦ ਨਾ ਕਾਲਾ ਹੁੰਦਾ। ਦੁਨੀਆ ਦੇ ਜਿੰਨੇ ਵੱਡੇ ਸਾਧ, ਚਾਰਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਦਿੰਦਾ, ਇੱਛਾਧਾਰੀ, ਚਿੱਤਿਆਨੰਦ, ਆਸਾਰਾਮ, ਸਾਰੇ ਜੇਲ੍ਹ 'ਚ ਬੈਠੇ ਆ। ਔਰ ਕਿਹੜੇ ਪਾਪ 'ਚ ਬੈਠੇ ਆ? ਰੇਪ ਅਤੇ ਕਤਲ ਵਰਗੇ ਸਭ ਤੋਂ ਵੱਡੇ ਗੁਨਾਹ। ਇੱਕ ਹੁਣ ਜਿਹੜਾ ਪਿੱਛੇ ਜਿਹਾ ਹੁਣ ਰਾਮਪਾਲ ਨੇ ਯੂਪੀ 'ਚ ਹੋਇਆ ਜਿਹੜਾ ਇੱਕ ਭੋਲਾ ਬਾਬਾ, ਇਹ ਗੁਨਾਹ ਨਹੀਂ। ਜੇ ਉਹ ਲੋਕ ਇਹਨਾਂ ਪਹਿਲਾਂ ਸਮਝ ਜਾਂਦੇ ਤੇ ਸ਼ਾਇਦ ਇਹ ਗੁਨਾਹ ਨਾ ਹੁੰਦੇ ਤੇ ਬਾਬੇ ਵੀ ਇਹਨਾਂ ਗੁਨਾਹਾਂ ਤੋਂ ਮੁਕਤ ਹੋ ਜਾਂਦੇ। ਡੇਰਾ ਪ੍ਰੇਮੀਆਂ ਨੇ ਨਹੀਂ ਮੰਨਿਆ, ਪੰਚਕੂਲੇ ਛਿੱਤਰ ਵੀ ਖਾਧੇ, ਉਹ ਜੇਲ੍ਹ ਕੱਟ ਰਹੇ ਆ ਅੱਜ। ਜਦੋਂ ਕੋਈ ਹੋਰ ਬੰਦਾ ਇਸ ਚੀਜ਼ ਨਾਲ ਫੜਿਆ ਜਾਂਦਾ, ਉਦੋਂ ਅਸੀਂ ਬੜੀਆਂ ਥਾਪੀਆਂ ਮਾਰਦੇ ਹਾਂ। ਜਦੋਂ ਸਾਡੇ ਆਪਣੇ ਤੇ ਗੱਲ ਆ ਗਈ, ਫਿਰ ਅਸੀਂ ਕੀ ਕੁਛ ਕਰਦੇ ਹਾਂ, ਦੇਖ ਲਓ। ਫੇਸਬੁੱਕ ਤੇ ਇੱਕ ਯੁੱਧ ਚੱਲ ਰਿਹਾ। ਮੈਂ ਕਹਿੰਦਾ ਜਥੇਦਾਰ ਸਾਹਿਬ ਨੂੰ ਚ ਦਖਲਅੰਦਾਜ਼ੀ ਦਖਲ ਦੇਣਾ ਚਾਹੀਦਾ ਤੇ ਪੰਥ ਦੀ ਇੱਕ ਮਾਨ ਮਰਿਆਦਾ ਤੈਅ ਕਰਨ। ਸਾਡੇ ਵਰਗੇ ਮੁੰਨੀਆਂ ਵਾਲੇ, ਤੁੰਨੀਆਂ ਵਾਲੇ, ਰੰਗੀਆਂ ਵਾਲੇ ਇਸ ਵੇਲੇ ਪੰਥ ਦੇ ਠੇਕੇਦਾਰ ਬਣੇ ਹੋਏ ਨੇ। ਇਹ ਵੀਰੋ ਅੱਜ ਮੈਂ ਇਹ ਕਿਉਂਕਿ ਲੋਕ ਸੱਚ ਬੋਲਣ ਤੋਂ ਡਰ ਜਾਂਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਟਰੋਲ ਆਰਮੀ ਆ, ਉਹ ਥੱਲੇ ਗੰਦੀਆਂ ਗਾਲਾਂ ਕੱਢਦੇ ਆ ਲੋਕ। ਇਹ ਲੋਕ ਇਹਨਾਂ ਕੋਲੇ ਇਹ ਕੁਛ ਹੀ ਆ, ਉੱਥੋਂ ਪਤਾ ਸਮਝ ਲਈਦਾ ਹੁੰਦਾ ਵੀ ਇਹ ਹਾਰ ਚੁੱਕੇ ਨੇ ਲੋਕ। ਹੁਣ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਹੋਰ ਜ਼ਿਕਰ ਕਰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਹੁਣ ਸਰਬਜੀਤ ਸਿੰਘ ਦੀ ਦਾਦ ਦੇਣੀ ਬਣਦੀ ਵੀ ਉਸ ਬੰਦੇ ਨੇ ਸੱਚ ਕਬੂਲਿਆ ਆ। ਸੁਣਿਓ ਤੁਸੀਂ।
ਕੁਝ ਸਮਾਂ ਪਹਿਲਾਂ ਤੁਸੀਂ ਨਸ਼ਿਆਂ ਦੇ ਵਿੱਚ ਵੀ ਗਲਤਾਨ ਰਹੇ ਹੋ।
ਹਾਂ ਮੈਡਮ, ਮੇਰਾ ਪਾਸਟ ਮੈਡਮ, ਉਹ ਤਾਂ ਇਹ ਗੱਲ 98 ਤੋਂ 2000 ਬਸ ਉਸ ਤੋਂ।
ਉਹ ਕਿੱਸਾ ਥੋੜਾ ਸਾਂਝਾ ਕਰੋ। ਵਿਰੋਧੀਆਂ ਨੂੰ ਜ਼ਰੂਰ ਜਵਾਬ ਦੇ ਦਿਓ, ਕਿਉਂਕਿ ਤੁਹਾਡੇ ਤੇ ਇਲਜ਼ਾਮ ਬੜਾ ਗੰਭੀਰ ਲਾਉਂਦੇ ਨੇ, ਚਿੱਟੇ ਦਾ ਨਸ਼ਾ ਕਰਦੇ। ਤੁਹਾਨੂੰ ਦੱਸ ਦਿਓ ਨਸ਼ਾ ਕਿਹੜਾ ਕਰਦੇ ਸੀ?
ਉਹ ਨਹੀਂ ਮੈਡਮ, ਚਿੱਟਾ ਤਾਂ ਮੈਂ ਕਰਦਾ ਹੀ ਨਹੀਂ ਸੀ। ਨਹੀਂ ਮੈਡਮ, ਹੋਰ ਉਸ ਟਾਈਮ ਤਾਂ ਇਹ ਚਿੱਟਾ ਹੁੰਦਾ ਵੀ ਨਹੀਂ ਸੀ।
ਅੱਛਾ।
97 98 ਚਿੱਟਾ ਕਿੱਥੇ
ਪਰ ਤੁਹਾਡੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਐਮਪੀ ਬਣਨ ਤੋਂ ਬਾਅਦ।
ਨਹੀਂ, ਨਹੀਂ, ਨਹੀਂ।
ਹੁਣ ਉਹ ਇਲਜ਼ਾਮ ਕਿਉਂ ਲੱਗੇ ਵੀਰੋ? ਉਹ ਐਸ ਗੱਲਾਂ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀਆਂ ਵੀ ਤੁਹਾਡੇ ਕੋਲੇ ਗੱਲਾਂ ਆ ਰਹੀਆਂ ਏ ਉੱਡ ਕੇ, ਅਫਵਾਹਾਂ ਕਿ ਮੈਂ ਸਿੱਧਾ ਹੀ ਜਾ ਕੇ ਮੋਦੀ ਨੂੰ ਸਮਰਥਨ ਦੇ ਦੂੰਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ। ਬਿਲਕੁਲ ਇਹ ਝੂਠੀਆਂ ਗੱਲਾਂ ਹੈ। ਹਲੇ ਤੱਕ ਤਾਂ ਅਸੀਂ ਕੋਈ ਮਨ ਹੀ ਨਹੀਂ ਬਣਾਇਆ ਵੀ ਕੀ ਕਰਨਾ, ਕੀ ਨਹੀਂ ਕਰਨਾ, ਕਿਉਂਕਿ ਮੈਂ ਇੱਕ ਗੱਲ ਸੋਚੀ ਹੋਈ ਹੈ ਬਈ ਮੈਂ ਆਪਣੇ ਇਲਾਕੇ ਦੇ ਸਾਰੇ ਜਿੰਨੇ ਵਰਕਰ ਹੈ ਪਿੰਡਾਂ ਦੇ ਵਿੱਚ, ਸਾਰਿਆਂ ਦੀ ਸਲਾਹ ਲਊਂਗਾ, ਹਲਕਾ ਵਾਸੀਆਂ ਦੀ, ਜਿਵੇਂ ਉਹ ਕਹਿਣਗੇ ਉਵੇਂ ਕਰੂੰਗਾ। ਹਲੇ ਤੱਕ ਤਾਂ ਅਸੀਂ ਕੁਝ ਸੋਚਿਆ ਹੀ ਨਹੀਂ। ਇਹ ਬਿਲਕੁਲ ਝੂਠੀਆਂ ਗੱਲਾਂ ਹੈ ਕਿ ਜੀ ਮੋਦੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇੱਕ ਤਾਂ ਤੁਸੀਂ ਬੜਾ ਵੱਡਾ ਇਲਜ਼ਾਮ ਲਾ ਰਹੇ ਹੋ ਕਿ ਭਾਈ ਸਰਬਜੀਤ ਸਿੰਘ ਨਸ਼ਿਆਂ ਦਾ ਸੇਵਨ ਕਰਦੇ ਆ।
ਮੈਂ ਨਹੀਂ ਨਾ ਕਰਦਾ, ਮੈਂ ਇਲਜ਼ਾਮ ਲਾ ਰਿਹਾ। ਹਾਂਜੀ। ਤੇ ਡੋਪ ਟੈਸਟ ਕਰਵਾ ਕੇ ਦੇ।
ਹਾਂ, ਠੀਕ ਹੈ ਜੀ।
ਉਹਦਾ ਵੀ ਕਰਵਾ, ਜਿਹਦੇ ਚੋਂ ਚਿੱਟਾ ਨਿਕਲ ਆਇਆ ਤੇ ਦੂਜਾ ਲੜੂਗਾ।
ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ?
ਉਹ ਸਾਡੇ ਸਿਰ ਦੀ ਪੱਗ ਆ।
ਉਹ ਸਰਬਜੀਤ ਨੂੰ ਬੀਜੇਪੀ ਨੇ ਖਿਲਾਇਆ?
ਹਾਂਜੀ, ਹਾਂਜੀ, ਪਤਾ ਲੱਗ ਜੂ ਤੂੰ ਰੋਵੇਂਗਾ।
ਇਮੋਸ਼ਨਲ ਕਰ।
ਤੇ ਦੋਸਤੋ, ਅਸੀਂ ਜੇ ਕੋਈ ਗੱਲ ਹੁੰਦੀ ਹੈ ਨਾ ਕਿਤੇ ਵੀ ਧੂੰਆਂ ਤਾਂ ਉੱਠਦਾ ਹੁੰਦਾ ਜੇ ਚੁੱਲ੍ਹੇ ਦੇ ਵਿੱਚ ਗੋਹਾ ਗਿੱਲਾ ਹੋਵੇ। ਹੁਣ ਮੈਂ ਤੁਹਾਨੂੰ ਇਹ ਪਹਿਲੀਆਂ ਵੀਡੀਓ ਵੀ ਦੋ ਦਿਖਾ ਦਿੱਤੀਆਂ। ਸਰਬਜੀਤ ਸਿੰਘ ਨੇ, ਚਲੋ ਉਹਨਾਂ ਨੇ ਪਹਿਲਾਂ ਤਾਂ ਮੰਨ ਲਿਆ ਉਸ ਚੀਜ਼ ਨੂੰ, ਦੁਬਾਰਾ ਵੀ ਜਿਹੜੀ ਉਹਨਾਂ ਦੀ ਵੀਡੀਓ ਆ ਉਹ ਤੁਹਾਨੂੰ ਦਿਸ ਰਹੀ ਆ ਵੀ ਉਹ ਸਟੇਬਲ ਲੱਗਦੇ ਨਹੀਂ। ਉਹ ਤੋਂ ਬਾਅਦ ਮੈਂ ਉਹਨਾਂ ਨਾਲ ਗੱਲ ਵੀ ਜਿੱਦਣ ਫੋਨ ਤੇ ਕੀਤੀ ਆ, ਉਹਨਾਂ ਤੋਂ ਗੱਲ ਨਹੀਂ ਹੋਈ। ਮੈਨੂੰ ਕਹਿੰਦੇ ਵੀ ਮੈਂ ਤੁਹਾਨੂੰ ਦੋ ਤਿੰਨ ਵਾਰੀ ਉਹ ਬੱਚੇ ਵਾਲੇ ਮੈਟਰ ਦੇ ਉੱਤੇ ਮੈਂ ਗੱਲ ਕੀਤੀ ਸੀ, ਇੱਕ ਬੇਅਦਬੀ ਵਾਲੇ ਮਸਲੇ ਤੇ ਗੱਲ ਕਰਨੀ ਸੀ, ਪਰ ਉਹ ਕਰ ਨਹੀਂ ਸਕੇ, ਪਤਾ ਨਹੀਂ ਉਹਨਾਂ ਦਾ, ਚਲੋ ਉਹਨਾਂ ਦੀ ਇੱਛਾ। ਹੁਣ ਇਦੋਂ ਅੱਗੇ ਭੇਖੀ ਟਰੈਪ ਹੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਵੀ ਅਸੀਂ ਪਹਿਲਾਂ ਵਾਹ ਵਾਹ ਕਿਵੇਂ ਕਰਦੇ ਹਾਂ ਤੇ ਥੋੜੇ ਟਾਈਮ ਬਾਅਦ ਹੀ ਉਹਦਾ ਰਿਜ਼ਲਟ ਕੀ ਨਿਕਲਦਾ, ਉਹ ਵੀ ਇੱਕ ਦੇਖ ਲਓ।
ਇਹਨਾਂ ਨੇ 1000 ਰੁਪਏ ਦਿਹਾੜੀ ਪਰ, ਹੈਂ? ਸਾਡੇ ਹੀ ਬੰਦੇ ਲੱਗ ਗਏ ਵਿਕਣ ਹਜ਼ਾਰ ਹਜ਼ਾਰ ਪਰ, ਆਪਣੇ ਗੁਰੂ ਦਾ ਕਰਾਏ ਜਾ ਰਹੇ ਆ। ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ, ਹੈਂ? ਸਾਡੇ ਹੀ ਬੰਦੇ ਲੱਗ ਗਏ ਵਿਕਣ ਹਜ਼ਾਰ ਹਜ਼ਾਰ ਪਰ, ਆਪਣੇ ਗੁਰੂ ਦਾ ਨੂੰ ਦੇਖਦੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ, ਹੈਂ? ਅੱਗੇ ਖੜੇ ਕੌਣ? ਅੱਗੇ ਸਿੰਘ ਸਰਦਾਰ, ਉਹ ਡਿਊਟੀ ਵਾਲੇ ਖੜੇ ਆ, ਉਹਦੇ ਸਿਕਿਉਰਿਟੀ ਵਾਲੇ। ਇਹ ਜਿਹੜਾ ਚੌਰ ਸਾਹਿਬ ਵਾਲੇ ਵੀ ਦੇ ਸਕਦੇ ਉਹ ਕਰ ਰਹੇ ਸੀ, ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਪਿੰਡ ਦੀ ਗੱਲ।
ਮਾਲਕ ਕੋਈ ਸਰਗੁਣ ਮਹਿਤਾ।
ਜੇ ਅਸੀਂ ਤੇਰੀ ਬੇਇੱਜ਼ਤੀ ਇੱਕ ਥੱਪੜ ਮਾਰਨੇ ਹੁੰਦੇ, ਅਸੀਂ ਪਹਿਲਾਂ ਹੀ ਕਰਦੇ, ਅਸੀਂ ਤਾਂ ਤੇਰਾ ਸਤਿਕਾਰ ਕਰਦੇ ਵੀ ਗੁਰੂ ਦਾ ਬਾਣਾ ਪਾਇਆ ਵਾ।
ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਨਿਹੰਗ ਸਿੰਘ ਮਿਲਿਆ ਹੈ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਲੋਕਾਂ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇਸ ਨਿਹੰਗ ਸਿੰਘ ਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਨਿਹੰਗ ਸਿੰਘ ਧੁੱਤ ਦੱਸਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਲੋਕਾਂ ਨੇ ਇਸ ਮੌਕੇ ਦੇ ਉੱਤੇ ਇਸ ਨਿਹੰਗ ਸਿੰਘ ਨੂੰ ਕਾਫੀ ਲਾਹਨਤਾਂ ਪਾਈਆਂ ਨੇ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਇਸ ਨੇ ਗੁਰੂ ਦੇ ਬਾਣੇ ਦੀ ਵੀ ਲਾਜ ਨਹੀਂ ਰੱਖੀ। ਹਾਲਾਂਕਿ ਇੱਕ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਨਿਹੰਗ ਸਿੰਘ ਨੇ ਮੰਨਿਆ ਵੀ ਹੈ ਕਿ ਇਸ ਦੇ ਕੋਲੋਂ ਗਲਤੀ ਹੋਈ ਹੈ।
ਹੁਣ ਵੇਖੋ, ਪਹਿਲੇ ਦਿਨ ਜਦੋਂ ਇਹਨਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫੜੀ, ਜਿਹੜਾ ਉੱਥੇ ਉਹ ਸ਼ੂਟਿੰਗ ਕਰ ਰਹੇ ਸੀ, ਥੱਲੇ ਅਸੀਂ ਬੱਲੇ ਬੱਲੇ ਵਾਹ ਵਾਹ ਬਾਬਾ ਜੀ ਚੱਕ ਦੋ ਉੱਥੋਂ ਰੱਖ ਦਿਓ। ਅਗਲੇ ਦਿਨ ਹੀ ਆਹ ਕਿਰਦਾਰ ਤੁਹਾਡੇ ਸਾਹਮਣੇ ਹੈ। ਅਸੀਂ ਕਦੋਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ? ਮੈਂ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਰਦਾਰ ਸਰਬਜੀਤ ਸਿੰਘ ਨੂੰ, ਸਵਾਲ ਤੁਹਾਡੇ ਤੇ ਵੀ ਹੁਣ ਉੱਠਣੇ ਸ਼ੁਰੂ ਹੋਣੇ ਆ ਖਾਲਸਾ ਜੀ। ਤੁਹਾਡੇ ਪਿਤਾ ਜੀ ਦੀ ਸ਼ਹੀਦੀ ਬਹੁਤ ਵੱਡੀ ਹੈ। ਅਸੀਂ ਤਾਂ ਉਹਨਾਂ ਦਾ ਕਰਜ਼ਾ ਉਤਾਰ ਹੀ ਨਹੀਂ ਸਕਦੇ, ਸਾਡਾ ਤਾਂ ਸਿਜਦਾ ਸਿਰ ਝੁਕਦਾ ਉਹਨਾਂ ਦੀ ਕੁਰਬਾਨੀ ਅੱਗੇ। ਪਰ ਤੁਸੀਂ ਵੀ ਆਪਣਾ ਜਿਹੜਾ ਡੋਪ ਦੀਆਂ ਡਿਮਾਂਡ ਉੱਠ ਰਹੀ ਹੈ, ਕਿਤੇ ਤੁਹਾਨੂੰ ਇਸੇ ਤਰ੍ਹਾਂ ਕਿਤੇ ਕਿਸੇ ਪ੍ਰੋਗਰਾਮ ਦੇ ਵਿੱਚ ਸਵਾਲ ਕਰ ਦਿੱਤੇ ਜਾਂ ਤੁਹਾਨੂੰ ਕਰਾਉਣਾ ਪਊ, ਤੇ ਬਿਹਤਰ ਆ ਵੀ ਗਲਤੀ ਸੁਧਾਰ ਲਈਦੀ ਹੁੰਦੀ ਹੈ। ਜੇ ਸੁਧਾਰ ਲਈ ਤਾਂ ਬਹੁਤ ਚੰਗੀ ਗੱਲ ਹੈ। ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਦੇ ਭਰਾ ਤੋਂ ਜੇ ਗਲਤੀ ਹੋਈ ਆ ਤੇ ਪਰਿਵਾਰ ਨੂੰ ਚਾਹੀਦਾ ਉਹਦਾ ਇਲਾਜ ਕਰਾਉਣ। ਕੋਈ ਏਡੀ ਵੱਡੀ ਗੱਲ ਨਹੀਂ, ਤੁਹਾਡਾ ਚੰਗਾ ਕੰਮ ਹੈ, ਚੰਗਾ ਕਵਾਂਗੇ। ਪਰ ਜੇਕਰ ਘਰ ਦੇ ਵਿੱਚੋਂ ਇੱਕ ਜੀ ਇਹੋ ਜਿਹਾ ਕੋਈ ਹੋ ਜਾਂਦਾ, ਉਹਦੇ ਤੇ ਇਸ਼ੂ ਨਹੀਂ ਬਣਾਈਦਾ ਹੁੰਦਾ। ਨੌਜਵਾਨੀ ਨੂੰ ਗੁੰਮਰਾਹ ਨਾ ਕਰੋ। ਤੁਹਾਡੇ ਕੋਲੇ ਸਾਰੇ ਬਦਲ ਨੇ। ਤੁਹਾਡਾ ਬੇਟਾ ਇਸ ਵੇਲੇ ਪਾਵਰ ਦੇ ਵਿੱਚ ਆ, ਉਹ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖ ਸਕਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਸਕਦਾ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖ ਸਕਦਾ। ਤੁਹਾਡੇ ਕੋਲੇ ਅਧਿਕਾਰ ਆ, ਤੁਸੀਂ ਕਿਸੇ ਵੀ ਅਦਾਰੇ ਤੋਂ ਆਪਣੇ ਬੇਟੇ ਦਾ ਡੋਪ ਟੈਸਟ ਕਰਵਾ ਕੇ ਸਗੋਂ ਸੰਗਤ ਅੱਗੇ ਰੱਖੋ ਸਾਹਮਣੇ ਵੀ ਆਹ ਭਾਈ ਸਾਡੇ ਬੇਟੇ ਦਾ ਨੈਗੇਟਿਵ ਆ, ਪੁਲਿਸ ਨੇ ਸਾਡੇ ਨਾਲ ਜ਼ਿਆਦਤੀ ਕੀਤੀ, ਅਸੀਂ ਤੁਹਾਡੇ ਨਾਲ ਖੜਾਂਗੇ। ਇਸ ਕਰਕੇ ਸਦਾ ਜੇ ਕੋਈ ਗਲਤੀ, ਕਹਿੰਦੇ ਵੀ 100 ਝੂਠ ਨਾਲੋਂ ਮੈਂ ਅੱਗੇ ਦੱਸ ਕੇ ਹਟਿਆ ਵੀ ਇੱਕ ਸੱਚ ਬੋਲਿਆ। ਇਹ ਕੌਮ ਇਹੋ ਜਿਹੀ ਆ, ਇਹ ਲਿੱਦ ਚੱਕਣ ਵਾਲਿਆਂ ਦੇ ਸਿਰ ਤੇ ਕਲਗੀਆਂ ਲਾ ਦਿੰਦੀ ਹੈ ਤੇ ਕਲਗੀਆਂ ਵਾਲਿਆਂ ਨੂੰ ਕਦੋਂ ਜੁੱਤੀਆਂ ਚਬਾ ਦਿੰਦੀ ਪਤਾ ਨਹੀਂ ਲੱਗਦਾ। ਹਾਥੀ ਤੇ ਬਹਾ ਕੇ ਲਿਆ ਕੇ ਤੇ ਗਧੇ ਤੇ ਬਹਿਣ ਜੋਗਾ ਵੀ ਨਹੀਂ ਛੱਡਦੀ। ਇਹ ਕੌਮ ਇਸ ਤਰ੍ਹਾਂ ਦੀ ਕੌਮ ਹੈ। ਇਸ ਕਰਕੇ ਕੌਮ ਨੂੰ ਕੋਈ ਵੀ ਗੁੰਮਰਾਹ ਨਾ ਕਰੋ। ਸੱਚ ਸਭ ਨੂੰ ਪਤਾ ਹੁੰਦਾ, ਭੀੜਾਂ ਦੇ ਹਿੱਸੇ ਨਾ ਬਣੋ। ਪੰਜਾਬ ਦੇ ਮੁੱਦੇ ਬਹੁਤ ਸੈਂਸਿਟਿਵ ਮੁੱਦੇ ਆ। ਇਸ ਵੇਲੇ ਫਿਰ ਤੁਹਾਨੂੰ ਡੋਬਣ ਦੀ ਤਿਆਰੀ ਹੋ ਰਹੀ ਆ। ਭਾਖੜਾ ਮੈਨੇਜਮੈਂਟ ਬੋਰਡ ਤੋਂ ਤੁਹਾਡਾ ਕੰਟਰੋਲ ਖਤਮ ਹੋ ਗਿਆ, ਤੁਹਾਡੇ ਬੰਦੇ ਉੱਥੋਂ ਜਿਹੜੇ ਪੰਜਾਬ ਦੇ ਸੀਗੇ ਉਹ ਹਟਾ ਦਿੱਤੇ ਗਏ। ਤੁਹਾਡਾ ਮੁੱਦਾ ਕੋਈ ਬੋਲਿਆ ਇਹਦੇ ਤੇ?
ਜਿਹੜਾ ਸੰਘਰਸ਼ ਕਰਨਾ ਉੱਥੇ ਲੋਕ ਸਭਾ ਦੇ ਵਿੱਚ ਸਵਾਲ ਤਾਂ ਸਾਡਾ ਆਹ ਵੀ ਸਾਡਾ ਜਿਹੜਾ ਉਸ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਹਿੱਸਾ ਜਿਹੜਾ ਸਾਡਾ ਖਤਮ ਕੀਤਾ ਗਿਆ, ਸਾਡਾ ਦੁਬਾਰਾ ਬਹਾਲ ਕੀਤਾ ਜਾਵੇ। ਸਾਡੇ ਪੰਜਾਬੀ ਅਫਸਰ ਉੱਥੇ ਸਿੱਖ ਅਫਸਰ ਲੱਗਣ, ਉਹ ਤੁਹਾਨੂੰ ਡੁਬੋ ਦਿਆ ਕਰਨਗੇ, ਅੱਧਾ ਪੰਜਾਬ ਉਹ ਡੁਬੋ ਦਿਆ ਕਰਨਗੇ, ਅੱਧਾ ਮੁੜ ਕੇ ਬਚਾਉਣ ਤੇ ਲੱਗਾ ਰਹਿੰਦਾ। ਉਹ ਤੁਹਾਨੂੰ ਇਸੇ ਤਰ੍ਹਾਂ ਹੀ ਲਜਾਈ ਰੱਖਣਗੇ। ਤੁਹਾਨੂੰ ਬੜੀ ਪਲੈਨਿੰਗ ਦੇ ਤਹਿਤ ਮਾਰਿਆ ਜਾ ਰਿਹਾ। ਵੇਖੋ, ਪੁਲਿਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਬੰਦੇ ਕੰਮ ਕਰਦੇ ਹੁੰਦੇ ਆ। ਇੱਕ ਕਰਦੇ ਹੁੰਦੇ ਬਹੁਤ ਚੰਗਾ ਕੰਮ, ਕ੍ਰਾਈਮ ਨਾਲ ਲੜਦੇ ਆ, ਨਸ਼ੇ ਵਾਲਿਆਂ ਨੂੰ ਫੜਦੇ ਆ। ਜਿਹੜਾ ਅੱਜ ਐਸਐਸਪੀ ਸਾਹਿਬ ਨੇ ਉਹ ਟੀਮ ਨੇ ਕੰਮ ਚੰਗਾ ਕੀਤਾ, ਸਗੋਂ ਤੁਹਾਨੂੰ ਉਸ ਟੀਮ ਨੂੰ ਵਧਾਈ ਦੇਣੀ ਚਾਹੀਦੀ ਆ। ਉਹਨਾਂ ਦੇ ਖਿਲਾਫ ਨਾ ਜਾਓ। ਜਿਹੜੇ ਮਾੜੇ ਅਸੀਂ ਕਹਿੰਦੇ ਉਹ ਵੀ ਹੈਗੇ ਆ, ਜਿਹੜੇ ਆਪ ਧੰਦਾ ਕਰਾਉਂਦੇ ਰਹੇ ਇਹ ਜਿਹਾ, ਆਪ ਨਸ਼ੇ ਵਿਕਾਉਂਦੇ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਲੜੀਏ। ਜੇ ਇੱਕ ਪਾਸੇ ਅਸੀਂ ਆਪਦੇ ਪੁੱਤਾਂ ਨੂੰ ਰੋਜ਼ ਰੋਂਦੇ ਆ, ਜੇ ਪੁਲਿਸ ਹੁਣ ਇਸ ਵੇਲੇ ਚੰਗਾ ਕੰਮ ਕਰਨ ਤੇ ਤੁਰੀ ਆ, ਅਸੀਂ ਉਹਨਾਂ ਦੇ ਰਾਹ ਦੀ ਰੁਕਾਵਟ ਨਾ ਬਣੀਏ, ਉਹਨਾਂ ਦਾ ਸਾਥ ਦਈਏ। ਤੇ ਜੇ ਕੋਈ ਗਲਤੀ ਹੋਈ ਆ, ਉਹ ਮੁੰਡਾ ਮੰਨ ਰਿਹਾ ਤੁਹਾਡਾ, ਸਾਰੀ ਵੀਡੀਓਗ੍ਰਾਫੀ ਆ, ਪੇਮੈਂਟ ਪੇਟੀਐਮ ਦੇ ਥਰੂ ਹੋਈ ਆ, ਉਹ ਕੋਰਟ ਦੇ ਵਿੱਚ ਪੇਸ਼ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਉਹਦਾ ਵੇਖ ਸਕਦੇ ਹੋ ਜਾ ਕੇ ਉੱਥੇ ਆਪਣੇ ਵਕੀਲਾਂ ਦੇ ਨਾਲ ਜਾ ਕੇ, ਕਿਉਂਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹਨੂੰ ਜਨਤਕ ਨਹੀਂ ਕੀਤਾ ਜਾ ਸਕਦਾ। ਡੋਪ ਵੀ ਇਸ ਕਰਕੇ ਜਨਤਕ ਹੋ ਗਿਆ, ਕਰਨਾ ਪਿਆ ਹੋਊਗਾ ਵੀ ਇਹ ਪਬਲਿਕ ਇੰਟਰਸਟ ਮਸਲਾ ਬਣਦਾ ਜਾ ਰਿਹਾ, ਕਿਉਂਕਿ ਤੁਹਾਡੇ ਪਰਿਵਾਰ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਦੇ ਤੌਰ ਤੇ ਜੁੜੇ ਹੋਏ ਆ। ਪਰ ਮੈਂ ਕੌਮ ਨੂੰ ਵੀ ਅਪੀਲ ਕਰਦਾ, ਤੁਸੀਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਭੁੱਲ ਗਏ, ਜਥੇਦਾਰ ਹਵਾਰਾ ਸਾਹਿਬ ਉਹਨਾਂ ਨੂੰ ਭੁੱਲ ਗਏ। ਸਾਡੀ ਉਹਨਾਂ ਦੇ ਪ੍ਰਤੀ ਕੋਈ ਡਿਊਟੀ ਨਹੀਂ ਬਣਦੀ ਕਿ ਗੱਲਾਂ ਬਾਤਾਂ ਨਾਲ ਸਾਰਨਾ ਵੀ ਅਸੀਂ ਮਾਰਚ ਕੱਢ ਤੇ ਚਲੋ ਜੀ, ਅਸੀਂ ਉਹਨਾਂ ਨੂੰ ਨਹੀਂ ਜਿਤਾ ਸਕਦੇ ਸੀ, ਅਸੀਂ ਧਰਮੀ ਫੌਜੀਆਂ ਦਾ ਮੁੱਲ ਨਹੀਂ ਸੀ ਮੋੜ ਸਕਦੇ। ਕੀ ਇੱਕ ਪਰਿਵਾਰ ਹੀ ਹੈ ਜਿਹੜਾ ਕੁਰਬਾਨੀ ਵਾਲਾ, ਇਹਦੇ ਦੁਆਲੇ ਹੀ ਅਸੀਂ ਹੋ ਕੇ ਧੁਰੇ 'ਚ ਖੜ ਗਏ ਵੀ ਹੁਣ ਜੋ ਕੁਛ ਇੱਥੇ ਹੀ ਹੈ? ਨਹੀਂ, ਕੁਛ ਸੋਚੋ। ਹੁਣ ਤੀਜਾ ਚੌਥਾ ਭੇਖੀ ਟਰੈਪ ਕਿਵੇਂ ਹੁੰਦਾ ਹੈ? ਜਦੋਂ ਬਾਈਬਲ ਫਾਇਰਿੰਗ ਹੁੰਦੀ ਹੈ, ਜਿਹੜੀ ਉਸ ਚੱਲੀ ਹੋਈ ਗੋਲੀ ਦੇ ਖੋਲ ਇੱਕ ਬਾਬੇ ਦੀ ਉਸ ਇਲਾਕੇ ਦੇ ਵਿੱਚ ਬੜੀ ਮਾਨਤਾ ਵੀ ਆ, ਲੋਕ ਉਹ ਤੇ ਵਿਸ਼ਵਾਸ ਵੀ ਕਰਦੇ ਆ। ਮੈਂ ਸੁਖਰਾਜ ਨੂੰ ਵੀ ਕਿੰਨੇ ਵਾਰੀ ਕਿਹਾ ਵੀ ਸੁਖਰਾਜ, ਬਾਬੇ ਨੂੰ ਸੱਦ ਕੇ ਪੁੱਛ ਤਾਂ ਲੈ ਇੱਥੇ ਵੀ ਉਹ ਖੋਲ ਤੇਰੇ, ਤੈਨੂੰ ਸੰਗਤ ਨੇ ਭਰੋਸਾ ਕਰਕੇ ਉਹ ਖੋਲ ਦਿੱਤੇ, ਜਿਹੜੇ ਚੱਲੇ ਹੋਏ ਉੱਥੇ ਗੋਲੀ ਚੱਲੀ ਸੀ ਉਹਦੇ ਖੋਲ ਸੰਗਤ ਨੇ ਭਰੋਸਾ ਕਰਕੇ, ਵੇਖੋ ਇੱਕ ਭੇਖ ਵੇਖ ਕੇ ਵੀ ਇੱਕ ਸੰਤ ਮਹਾਂਪੁਰਸ਼ਾਂ ਨੂੰ ਦੇ ਦਿੱਤੇ। ਉਹ ਵੀਡੀਓ ਵੀ ਇੱਕ ਸੀਗੀ, ਹੁਣ ਉਹ ਲੱਭਦੀ ਨਹੀਂ, ਉਹ ਤਸਲੇ ਦੇ ਵਿੱਚ ਪਾਏ ਹੋਏ ਨੇ, ਬੱਠਲ ਜਿਹੇ ਦੇ ਵਿੱਚ ਉਹਦੇ ਕੋਲੇ ਪਏ ਨੇ ਉਸੇ ਤਰ੍ਹਾਂ, ਜੋ ਕਿ ਬਹੁਤ ਵੱਡਾ ਸਬੂਤ। ਹੁਣ ਉਹ ਦੁਬਾਰਾ ਖੋਲ ਪੁਲਿਸ ਕੋਲੇ ਉਦੋਂ ਕਿਵੇਂ ਚਲੇ ਗਏ? ਇਹ ਸਵਾਲ ਬਾਬੇ ਤੇ ਕਰਨਾ ਬਣਦਾ ਸੀ ਜਾਂ ਫਿਰ ਬਾਬੇ ਦੇ ਖਿਲਾਫ ਇਹਦੀ ਕਾਰਵਾਈ ਹੋਣੀ ਚਾਹੀਦੀ ਸੀ। ਸੰਗਤ ਉਹਦਾ ਭੇਖ ਵੇਖ ਕੇ ਉਹਦੇ ਤੇ ਭਰੋਸਾ ਕਰਕੇ ਐਡਾ ਵੱਡਾ ਸਬੂਤ ਉਹਨੂੰ ਦੇ ਬੈਠੀ। ਉਸ ਬਾਬੇ ਨੇ ਸਬੂਤ ਨਸ਼ਟ ਕੀਤਾ, ਜਿਹਦਾ ਨਾਮ ਬਾਬਾ ਚੇਤਾ ਸਿੰਘ। ਕਦੇ ਸੁਖਰਾਜ ਨੇ ਇੱਕ ਦਿਨ ਉਹਦੇ ਬਾਰੇ ਨਹੀਂ ਬੋਲਿਆ।
ਤੇ ਜਿਹੜੀਆਂ ਅੱਜ ਚਿੱਠੀਆਂ ਲਿਖ ਰਿਹਾ, ਜਿਹੜੀਆਂ ਮੈਂ ਕੱਲ੍ਹ ਵੀ ਤੁਹਾਨੂੰ ਦਿਖਾਈਆਂ ਸੀ, ਕਿਉਂਕਿ ਇਹ ਤਾਂ ਮੈਂ ਵੀਡੀਓ ਵੱਖਰੀ ਕਰੂੰਗਾ, ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦਾ ਵੀ ਜਿਹੜਾ ਮੋਰਚਾ ਲੱਗਾ ਸੀ ਬੇਅਦਬੀ ਇਨਸਾਫ ਮੋਰਚਾ, ਉਹ ਪੰਥ ਦਾ ਸੀ ਮੋਰਚਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਰਕੇ ਲੱਗਾ ਸੀ, ਇਹਦੇ ਇਕੱਲੇ ਦਾ ਨਹੀਂ ਸੀਗਾ ਉਹ। ਪਰ ਇਹਨੇ ਉਹਦੇ ਲੈਟਰ ਪੈਡ ਉੱਤੇ ਲਿਖਿਆ ਵੀ ਬੇਕਸੂਰ, ਬੇਕਸੂਰਾਂ ਨੂੰ ਫਸਾਇਆ ਗਿਆ। ਉਹ ਬੇਕਸੂਰ ਕਿਹੜੇ ਆ? ਉਹ ਜਿਹੜੀ ਇਹਦੀ ਐਪਲੀਕੇਸ਼ਨ ਰੱਦ ਹੋਣ ਤੋਂ ਬਾਅਦ ਇਹਨੇ ਆਪਣੇ ਦਾਦਾ ਜੀ ਤੋਂ ਪਵਾਈ, ਉਹ ਆਹ ਨਾਂ ਨੇ ਦੋ, ਪੜ੍ਹ ਲਿਓ। ਇਹ ਆ ਪਿਆ ਜਿੱਥੇ ਮੇਰੀ ਉਂਗਲ ਹੈ। ਪਟੀਸ਼ਨ ਕਰਤਾ ਜਿਹੜੇ ਅਫਸਰ ਕੱਲ੍ਹ ਬਹਾਲ ਹੋਏ, ਉਹ ਇਹ ਕਹਿੰਦੇ ਆ ਜੀ ਉਹ ਬੇਕਸੂਰ ਨੇ। ਫਿਰ ਹੁਣ ਤੁਸੀਂ ਦੱਸੋ ਵੀ ਇਨਸਾਫ ਦੇ ਵਿੱਚ ਅੜਿੱਕਾ ਕੌਣ ਬਣ ਰਿਹਾ? ਇਹਦੇ ਤੇ ਮੈਂ ਅਗਲੀ ਵੀਡੀਓ ਕਰੂੰਗਾ, ਕਿਉਂਕਿ ਮੈਨੂੰ ਵੀ ਇਹਨੇ ਮਾੜਾ ਚੰਗਾ ਕੁਛ ਬੋਲਿਆ ਕਿਸੇ ਵੀਡੀਓ 'ਚ। ਮੈਂ ਤਾਂ ਤੇਰੇ ਨਾਲ ਖੜ੍ਹਾ ਸੀਗਾ ਯਾਰ, ਚਲੋ ਜੋ ਤੇਰੀ ਇੱਛਾ, ਮੈਨੂੰ ਤਾਂ ਮਾਣ ਹੈ, ਦੂਜੀ ਸਾਰੀ ਟੀਮ ਸਾਡੇ ਨਾਲ ਖੜ੍ਹੀ ਆ। ਦਿਓ ਆਗਿਆ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਬੋਲਣ ਤੋਂ ਡਰਿਆ ਨਾ ਕਰੋ, ਸੱਚ ਦਾ ਸਾਥ ਦਿਆ ਕਰੋ। ਗਲਤੀ ਹੋ ਗਈ ਆ, ਉਹਨੂੰ ਕਬੂਲ ਕਰਨਾ ਸਿੱਖੋ। ਗਲਤੀ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਤੇ ਆਪਣੇ ਵਾਸਤੇ ਹੀ ਕੰਡੇ ਬੀਜਦੇ ਜਾਓਗੇ। ਤੇ ਇਸ ਜੇ ਨਸ਼ੇ ਵਾਲੀ ਮੁਹਿੰਮ ਦੇ ਵਿੱਚ ਸਾਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ। ਅਸੀਂ ਆਪਣਾ ਪਿੰਡ ਇਸ ਵੇਲੇ ਜਿਹੜਾ ਵੇਚਣ ਤੋਂ ਬਿਲਕੁਲ ਸਾਡੇ ਫ੍ਰੀ ਆ, ਕੋਈ ਬੰਦਾ ਨਹੀਂ ਸਾਡੇ ਵੇਚ ਕੇ ਦਿਖਾਵੇ ਚੁੰਡੀ। ਦਰਖਤ ਲਾਉਣੇ ਸ਼ੁਰੂ ਕੀਤੇ, ਮੈਂ ਆਪ ਨਾਲ ਲੱਗਦਾ। ਸਟੇਡੀਅਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹਸਪਤਾਲ ਦੇ ਵਿੱਚ ਸਾਡੇ ਆਓ ਦੇਖੋ ਆ ਕੇ, ਹਰੇਕ ਦਵਾਈ ਤੁਹਾਨੂੰ ਮਿਲ ਰਹੀ। ਹੁਣ ਇੱਕ ਸਾਡਾ ਇਦੂੰ ਅਗਲਾ ਟੀਚਾ ਇੱਕ ਐਂਬੂਲੈਂਸ ਪਿੰਡ ਦੇ ਵਿੱਚ ਲੈ ਕੇ ਸਾਂਝੀ ਖੜ੍ਹੀ ਕਰਾਂਗੇ, ਤਾਂ ਜੋ ਕੋਈ ਗਰੀਬ ਕਿਸੇ ਦੇ ਬੂਹਾ ਨਾ ਖੜਕਾਵੇ ਰਾਤ ਨੂੰ, ਅੱਧੀ ਰਾਤ ਨੂੰ ਵੀ ਗੱਡੀ ਦੀ ਲੋੜ ਹੈ, ਉਹ ਉਸ ਗੱਡੀ ਨੂੰ ਆਪਣਾ ਹੱਕ ਸਮਝ ਕੇ ਲੈ ਕੇ ਜਾਵੇ। ਸਕੂਲ ਸਾਡੇ ਵਧੀਆ ਚੱਲ ਰਿਹਾ, ਜਿਹੜੀਆਂ ਸਾਡਾ ਮੁੱਢਲਾ ਫਰਜ਼ ਹੈ। ਤੇ ਬਾਕੀ ਤੁਹਾਡੇ ਨਾਲ ਫਿਰ ਸਾਂਝ ਪਾਵਾਂਗੇ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।